ਹਾਂ, ਮੇਰੀ ਫਰੈਂਡ ਸੀ, ਪਰ ਐਲੀਗੇਸ਼ਨ ਮੈਨੂੰ ਛੱਡ ਕੇ ਮੇਰੀ ਸਿਸਟਰ ਤੇ ਲੱਗ ਰਹੇ ਆ ਅਫਸਾਨਾ ਖਾਨ ਤੇ, ਵੀ ਅਫਸਾਨਾ ਖਾਨ ਦਾ ਕੋਈ ਮਤਲਬ ਹੀ ਨਹੀਂ ਹੈਗਾ। ਜੋ ਗੱਲ ਆ ਵੀ ਮੇਰੀ ਫਰੈਂਡ ਸੀ, ਮੇਰੇ ਨਾਲ ਗੱਲ ਕਰੋ ਜੋ ਕਰਨੀ ਹੈ। ਚਲੋ ਜ਼ਮਾਨਤ ਹੋ ਗਈ, ਆਪਾਂ ਮਿਲ ਲੈਂਦੇ ਹਾਂ ਫਰੈਂਡ ਨੂੰ। ਉਹ ਮੇਰੇ ਕੋਲੇ ਆ ਗਈ, ਉੱਥੋਂ ਇਹ ਚੀਜ਼ ਦਾ ਮੇਰੇ ਕੋਲੋਂ ਜਿਹੜੀ ਹੈਗੀ ਆ ਅਰੈਸਟ ਹੋਈ ਆ। ਉਹ ਤਾਂ ਜਾਣਦੀ ਤੱਕ ਵੀ ਨਹੀਂ ਅਫਸਾਨਾ ਖਾਨ ਉਹਨੂੰ। ਇਹ ਥੋੜਾ ਹੈਗਾ ਵੀ ਅਫਸਾਨਾ ਖਾਨ ਉਹਨੂੰ ਕੋਈ ਪਰਸਨਲੀ ਜਾਣਦੀ ਸੀਗੀ, ਅਫਸਾਨਾ ਹੀ ਖਾਨ ਜਾਣਦੀ ਸੀ ਵੀ ਸ਼ਾਇਦ ਉਹਨੂੰ ਅਫਸਾਨਾ ਖਾਨ ਨਹੀਂ ਵੀ ਉਹ ਫਰਾਰ ਸੀਗੀ, ਵੀ ਅਫਸਾਨਾ ਖਾਨ ਨੇ ਉਹਨੇ ਘਰੇ ਲੁਕੋ ਰੱਖਿਆ ਸੀਗਾ।
ਵਿਜੀਲੈਂਸ ਦੇ ਵੱਲੋਂ ਤੁਹਾਨੂੰ ਵੀ ਬੁਲਾਇਆ ਗਿਆ ਸੀ, ਤੁਹਾਡੇ ਕੋਲ ਕੀ ਪੁੱਛਗਿੱਛ ਕੀਤੀ ਗਈ ਪੁਲਿਸ ਦੇ ਵੱਲੋਂ ਜਾਂ ਵਿਜੀਲੈਂਸ ਦੇ ਵੱਲੋਂ? ਬੀਤੇ ਦਿਨੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੁੰਦੀ ਹੈ। ਇਹ ਗ੍ਰਿਫਤਾਰੀ ਬਾਦਲ ਪਿੰਡ ਤੋਂ ਰਫਤਾਰ ਕੌਰ ਦੇ ਘਰੋਂ ਹੁੰਦੀ ਹੈ। ਰਫਤਾਰ ਕੌਰ ਅਫਸਾਨਾ ਖਾਨ ਦੇ ਸਿਸਟਰ ਨੇ, ਸਾਡੇ ਨਾਲ ਨੇ ਰਫਤਾਰ ਕੌਰ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਗ੍ਰਿਫਤਾਰੀ ਕਿਵੇਂ ਤੇ ਕਿੱਥੋਂ ਹੋਈ ਹੈ, ਮਸਲਾ ਕੀ ਹੈ, ਕਿ ਮਸਲਾ ਕਦੋਂ ਹੋਇਆ, ਕਿ ਕੱਲ ਜਦੋਂ ਵਿਜੀਲੈਂਸ ਵਾਲੇ ਤੁਹਾਡੇ ਘਰ ਪਹੁੰਚਦੇ ਨੇ ਕੀ ਕੁਝ ਹੋਇਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਮੁੱਦਾ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ ਅਫਸਾਨਾ ਨੂੰ ਲੈ ਕੇ। ਅਫਸਾਨਾ ਦਾ ਕੋਈ ਲਿੰਕ ਨਹੀਂ ਹੈਗਾ ਅਮਨਦੀਪ ਕੌਰ ਨਾਲ, ਠੀਕ ਆ। ਉਹ ਮੇਰੀ ਫਰੈਂਡ ਸੀਗੀ, ਕਾਫੀ ਟਾਈਮ ਤੋਂ ਮੈਨੂੰ ਜਾਣਦੀ ਸੀਗੀ। ਉਹ ਫਰੈਂਡ ਦੇ ਤੌਰ ਤੇ ਮਤਲਬ ਜਦੋਂ ਬੰਦੇ ਦੀ ਜ਼ਮਾਨਤ ਹੋ ਜੇ, ਤੁਹਾਨੂੰ ਵੀ ਪਤਾ ਕਿੰਨੇ ਟਾਈਮ ਉਹਦੀ ਪਹਿਲਾਂ ਜ਼ਮਾਨਤ ਹੋ ਚੁੱਕੀ ਸੀ। ਕੋਈ ਇਹ ਤਾਂ ਹੈ ਨਹੀਂ ਵੀ ਜ਼ਮਾਨਤ ਤੋਂ ਬਾਅਦ ਹੀ ਉਹ ਮੇਰੇ ਕੋਲੇ ਆ ਗਈ ਸਿੱਧਾ ਹੀ, ਵੀ ਮੇਰੇ ਨਾਲ ਕੋਈ ਐਡਾ ਡੂੰਘਾ ਰਿਸ਼ਤਾ ਸੀਗਾ ਵੀ ਜਦੋਂ ਸਿੱਧਾ ਜ਼ਮਾਨਤ ਤੋਂ ਆਪਦੇ ਘਰੇ ਨਹੀਂ ਗਈ ਗੀ, ਠੀਕ ਹੈ। ਉਹ ਆਪਦੇ ਉਹ ਕਿਤੇ ਵੀ ਰਹੀ ਆ, ਕਿੰਨੇ ਸਾਰੇ ਪਾਸੇ ਇਹ ਚੀਜ਼ ਹੋ ਗਈ ਸੀ ਵੀ ਉਹਦੀ ਜ਼ਮਾਨਤ ਹੋ ਗਈ, ਜ਼ਮਾਨਤ ਹੋ ਗਈ, ਠੀਕ ਹੈ। ਮੈਨੂੰ ਵੀ ਪਤਾ ਲੱਗਿਆ ਵੀ ਜ਼ਮਾਨਤ ਹੋ ਗਈ। ਕੁਛ ਦਿਨਾਂ ਬਾਅਦ ਉਹਦੇ ਨਾਲ ਮੇਰੀ ਚਲੋ ਗੱਲਬਾਤ ਹੋ ਗਈ, ਆਪਣ ਮੈਨੂੰ ਮਿਲੀ ਇੱਥੇ ਬਠਿੰਡੇ ਮਿਲੀ ਆ। ਤੇ ਕੀ ਹੋਇਆ, ਉਹ ਚਲੋ ਜ਼ਮਾਨਤ ਮੈਂ ਮੈਨੂੰ ਕਹਿੰਦੀ ਵੀ ਮੇਰੀ ਜ਼ਮਾਨਤ ਹੋ ਗਈ। ਮੈਨੂੰ ਇਹ ਚੀਜ਼ ਵੀ ਪੁੱਛੀ, ਮੈਂ ਕਿਹਾ ਚਲੋ ਹੁਣ ਕੋਈ ਖਤਰੇ ਵਾਲੀ ਗੱਲ ਤਾਂ ਕੁਛ ਨਹੀਂ, ਆਪਾਂ ਨੂੰ ਹੁੰਦਾ ਹੀ ਆ ਵੀ ਚਲੋ ਆਪਾਂ ਕੋਈ ਨੂੰ ਫਰੈਂਡ ਸਰਕਲ ਨੂੰ ਮਿਲਦੇ ਆ ਵੀ ਹੁਣ ਤਾਂ ਨਹੀਂ ਕੋਈ ਡਰ ਵਾਲੀ ਗੱਲ, ਜਿੱਦਾਂ ਆਪਾਂ ਗੱਲ ਜਾਂ ਬੋਲਦੇ ਆ ਹਨਾ। ਇਹ ਕਹਿੰਦੇ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਹੁਣ ਤਾਂ ਜ਼ਮਾਨਤ ਹੀ ਹੋ ਗਈ। ਉਸ ਕਰਕੇ ਉਹ ਮੇਰੇ ਕੋਲੇ ਪਿੰਡ ਆ ਗਈ। ਉੱਥੋਂ ਜਿਹੜਾ ਉਹਦੀ ਇਨਕੁਆਰੀ ਚੱਲੀ ਚੱਲ ਰਹੀ ਸੀ, ਜਿਵੇਂ ਹੁਣ ਮੈਨੂੰ ਪਤਾ ਲੱਗਿਆ ਉਦੋਂ ਬਾਅਦ ਹੈ ਨਾ, ਮੈਨੂੰ ਇਹ ਚੀਜ਼ ਨਹੀਂ ਦੱਸਿਆ ਕਿ ਮੇਰੀ ਇਨਕੁਆਰੀ ਚੱਲ ਰਹੀ ਜਾਂ ਕੁਛ ਵੀ ਹੈ, ਮੈਨੂੰ ਤਾਂ ਜ਼ਮਾਨਤ ਦਾ ਪਤਾ ਸੀਗਾ। ਉਸ ਕਰਕੇ ਵੀ ਉਹਦੀ ਇਨਕੁਆਰੀ ਚੱਲ ਰਹੀ ਸੀ, ਉਹ ਪਤਾ ਨਹੀਂ ਪੇਸ਼ ਨਹੀਂ ਹੋਈ ਜਾਂ ਕੁਛ ਨਹੀਂ ਹੋਈ। ਮੈਨੂੰ ਇਸ ਚੀਜ਼ ਬਾਰੇ ਹੁਣ ਪਤਾ ਆਪਾਂ ਨੂੰ ਲੱਗ ਰਿਹਾ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਅਤੇ ਮੈਨੂੰ ਇਸ ਬਾਰੇ ਕੁਛ ਨਹੀਂ ਪਤਾ ਸੀਗਾ। ਉਹ ਮੇਰੇ ਕੋਲੇ ਸੀਗੀ, ਉੱਥੋਂ ਅਰੈਸਟ ਹੋਈ ਆ। ਅਤੇ ਲੋਕਾਂ ਦੇ ਜਿਹੜੇ ਲੋਕਾਂ ਨੂੰ ਇਹ ਚੀਜ਼ ਦੱਸੀ ਜਾ ਰਹੀ ਆ ਕਿ ਅਫਸਾਨਾ ਖਾਨ ਦੇ ਲਿੰਕ ਸੀਗੇ, ਅਫਸਾਨਾ ਨਾਲ ਕੀ ਤਾਰਾਂ ਜੁੜਦੀਆਂ ਸੀਗੀਆਂ, ਅਤੇ ਹਾਲਾਂਕਿ ਉਹਦਾ ਕੋਈ ਲਿੰਕ ਨਹੀਂ ਗਾ, ਕਦੇ ਉਹਦੀ ਵੀਡੀਓ ਨਹੀਂ ਕੋਈ ਉਹਦਾ ਵੀ। ਜੇ ਅਫਸਾਨਾ ਖਾਨ ਦਾ ਲਿੰਕ ਹੋਵੇ ਮੈਂ ਦੇਣਦਾਰ ਬੈਠੀ। ਮੇਰੀ ਫਰੈਂਡ ਸੀ ਨੋਰਮਲ, ਠੀਕ ਹੈ। ਇੱਕ ਫਰੈਂਡ ਸਰਕਲ ਜਦੋਂ ਵੀ ਕੋਈ ਆਉਂਦਾ ਜ਼ਮਾਨਤ ਤੋਂ ਬਾਅਦ ਮਿਲਦਾ ਹੀ ਆਪਾਂ ਨੂੰ। ਉਹ ਚੀਜ਼ ਕਰਕੇ ਇਹ ਮਸਲਾ ਬਹੁਤ ਜ਼ਿਆਦਾ ਹੀ ਵਧ ਮਤਲਬ ਵੱਧਦਾ ਦਿਖ ਰਿਹਾ ਮੈਨੂੰ ਕਿ ਹਾਈਲਾਈਟ ਕੀਤਾ ਜਾ ਰਿਹਾ ਗਾ ਅਫਸਾਨਾ ਦੇ ਨਾਂ ਨੂੰ ਲੈ ਕੇ, ਮੇਰੇ ਪਰਿਵਾਰ ਦੇ ਨਾਂ ਨੂੰ ਲੈ ਕੇ, ਮੈਨੂੰ ਲੈ ਕੇ। ਇੱਕ ਇੱਕ ਮੈਨੂੰ ਇਹ ਸੀਗਾ ਵੀ ਚਲੋ ਜ਼ਮਾਨਤ ਹੋ ਗਈ, ਆਪਾਂ ਮਿਲ ਲੈਂਦੇ ਹਾਂ ਫਰੈਂਡ ਨੂੰ। ਉਹ ਮੇਰੇ ਕੋਲ ਆ ਗਈ, ਉੱਥੋਂ ਇਹ ਚੀਜ਼ ਦਾ ਮੇਰੇ ਕੋਲੋਂ ਜਿਹੜੀ ਹੈਗੀ ਆ ਅਰੈਸਟ ਹੋਈ ਆ।
ਵਿਜੀਲੈਂਸ ਦੇ ਵੱਲੋਂ ਤੁਹਾਨੂੰ ਵੀ ਬੁਲਾਇਆ ਗਿਆ ਸੀ, ਤੁਹਾਡੇ ਕੋਲ ਕੀ ਪੁੱਛਗਿੱਛ ਕੀਤੀ ਗਈ ਪੁਲਿਸ ਦੇ ਵੱਲੋਂ ਜਾਂ ਵਿਜੀਲੈਂਸ ਦੇ ਵੱਲੋਂ?
ਦੇਖੋ ਜੀ, ਉੱਥੇ ਹੀ ਪੁੱਛ ਗਿੱਛ ਹੀ ਹੋਈ ਸੀਗੀ ਕਿ ਬ- ਬੀਬਾ ਤੁਹਾਨੂੰ ਕਿੱਦਾਂ ਜਾਣਦੇ ਨੇ, ਹੈ ਨਾ। ਮੈਂ ਉਹਨਾਂ ਨੂੰ ਦੱਸਿਆ ਵੀ ਮੇਰੀ ਨਾਰਮਲ ਫਰੈਂਡ ਆ ਅਤੇ ਉਹ ਜ਼ਮਾਨਤ ਦਾ ਕਰਕੇ ਵੀ ਚਲੋ ਇੱਕ ਦੋ ਦਿਨ ਉਹ ਜਿੱਥੇ ਵੀ ਰਹੀ ਆ ਜਾਂ ਕਿਵੇਂ ਵੀ ਰਹੀ ਆ, ਅਤੇ ਕੋਈ ਇਹ ਨਹੀਂ ਕਹਿ ਸਕਦੀ ਕਿ ਮੈਂ ਵੀ ਉਹ ਸਿੱਧਾ ਹੀ ਜ਼ਮਾਨਤ ਤੋਂ ਬਾਅਦ ਮੇਰੇ ਕੋਲ ਹੀ ਆਏ ਆ। ਮੈਂ ਤੁਹਾਨੂੰ ਪਹਿਲਾਂ ਵੀ ਇਹ ਚੀਜ਼ ਦੱਸੀ ਆ ਵੀ ਇੱਦਾਂ ਕਰਕੇ ਮੇਰੇ ਕੋਲ ਮਤਲਬ ਆਈ ਹੋਈ ਸੀਗੀ ਇੱਥੇ।
ਬੀਤੇ ਦਿਨਾਂ ਤੋਂ ਕਾਫੀ ਚਰਚਾ ਦੇ ਵਿੱਚ ਰਹੇ ਨੇ ਅਮਨਦੀਪ ਕੌਰ, ਜਿਵੇਂ ਕਿ ਚਿੱਟੇ ਦੇ ਨਾਲ ਉਹਨਾਂ ਦੇ ਲਿੰਕ ਦਿਖਾਏ ਗਏ ਨੇ। ਕੀ ਤੁਹਾਨੂੰ ਇਸ ਦੇ ਬਾਰੇ ਕੋਈ ਉਹਦਾ ਕੋਈ ਪਤਾ ਸੀਗਾ ਕਿ ਉਹਦੇ ਲਿੰਕ ਇੱਥੋਂ ਤੱਕ ਹੈਗੇ ਆ?
ਨਹੀਂ ਜੀ, ਮੈਨੂੰ ਇੰਨਾ ਉਹਦੀ ਜਿਹੜੀ ਨਿੱਜੀ ਲਾਈਫ ਸੀ, ਅੰਦਰ ਕੀ ਚੱਲ ਰਿਹਾ ਸੀਗਾ ਉਹਦੇ, ਮਤਲਬ ਕੀ ਉਹਦਾ ਕਾਰੋਬਾਰ ਸੀ, ਮੈਨੂੰ ਕੁਛ ਨਹੀਂ ਪਤਾ ਸੀ। ਮੈਨੂੰ ਇੱਕ ਸਲੂਨ 'ਤੇ ਮਿਲੀ ਸੀਗੀ, ਠੀਕ ਆ, ਉੱਥੋਂ ਮੇਰੀ ਫਰੈਂਡ ਬਣੀ ਸੀਗੀ। ਚਲੋ ਕੋਈ ਇਹ ਤਾਂ ਹੈ ਨਹੀਂ ਗਾ ਵੀ ਆਪਾਂ ਜਦੋਂ ਕਿਤੇ ਬਾਹਰ ਅੰਦਰ ਜਾਂਦੇ ਹਾਂ, ਬਹੁਤ ਫਰੈਂਡ ਸਰਕਲ ਬਣਦਾ, ਇਕੱਲੀ ਇਹ ਤਾਂ ਹੈ ਨਹੀਂ ਵੀ ਮੇਰੀ ਅਮਨਦੀਪ ਕੌਰ ਹੀ ਇਕੱਲੀ ਫਰੈਂਡ ਆ, ਠੀਕ ਆ। ਅਤੇ ਉਹ ਮੈਨੂੰ ਸਲੂਨ 'ਤੇ ਮਿਲੀ ਸੀਗੀ, ਮੈਨੂੰ ਇੰਨਾ ਪਤਾ ਸੀ ਵੀ ਉਹ ਪੁਲਿਸ 'ਚ ਆ। ਜੋ ਆਹ ਮਸਲਾ ਬਣਿਆ ਹੈਗਾ, ਇਸ ਬਾਰੇ ਮੈਨੂੰ ਕੁਛ ਵੀ ਨੌਲੇਜ ਨਹੀਂ ਸੀਗੀ।
ਕੀ ਪਹਿਲਾਂ ਵੀ ਕਦੇ ਤੁਹਾਡੇ ਘਰ ਗਏ ਸੀਗੇ ਜਾਂ ਪਹਿਲੀ ਵਾਰੀ ਗਏ ਸੀ?
ਨਹੀਂ ਜੀ ਨਹੀਂ, ਇੱਦਾਂ ਨਹੀਂ ਸੀਗਾ। ਚਲੋ ਇੱਕ ਦੋ ਵਾਰੀ ਮੈਨੂੰ ਮਿਲਦੀ ਹੁੰਦੀ ਸੀ ਇੱਦਾਂ ਬਾਹਰ ਦੀ ਬਾਹਰ, ਮੇਰਾ ਫਰੈਂਡ ਸਰਕਲ ਸੀਗਾ, ਇੱਦਾਂ ਨਹੀਂ ਵੀ ਆਪਣੇ ਘਰੇ ਦਾ ਕੋਈ ਮਸਲਾ ਨਹੀਂ ਸੀਗਾ ਵੀ ਆਉਂਦੀ ਜਾਂਦੀ ਰਹਿੰਦੀ ਸੀ। ਇਹ ਨਹੀਂ ਸੀਗਾ ਵੀ ਬਾਦਲ ਪਿੰਡ ਵਿੱਚ ਉਹ ਆਉਂਦੀ ਜਾਂਦੀ ਸੀ ਮੇਰੇ ਕੋਲ ਪਹਿਲਾਂ।
ਕਿ ਹੁਣ ਤੁਹਾਡੇ ਤੇ ਕੀ ਐਲੀਗੇਸ਼ਨ ਲੱਗੇ ਨੇ ਇਸੇ ਬਾਬਤ?
ਦੇਖੋ ਜੀ, ਐਲੀਗੇਸ਼ਨ ਤਾਂ ਇਹ ਆ, ਲੋਕਾਂ ਨੂੰ ਪਤਾ ਲ- ਲੱਗ ਗਿਆ ਹੈਗਾ ਕਿ ਉਹ ਰਫਤਾਰ ਦੀ ਫਰੈਂਡ ਸੀ। ਇਹ ਚੀਜ਼ ਮੈਂ ਵੀ ਕਹਿ ਰਹੀ ਹਾਂ ਵੀ ਹਾਂ, ਮੇਰੀ ਫਰੈਂਡ ਸੀ, ਪਰ ਐਲੀਗੇਸ਼ਨ ਮੈਨੂੰ ਛੱਡ ਕੇ ਮੇਰੀ ਸਿਸਟਰ ਤੇ ਲੱਗ ਰਹੇ ਆ, ਅਫਸਾਨਾ ਖਾਨ ਤੇ, ਕਿਉਂਕਿ ਉਹਦਾ ਨਾਮ ਬਹੁਤ ਪੀਕ ਤੇ ਆ, ਠੀਕ ਆ। ਕੋਈ ਵੀ ਗੱਲ ਹੁੰਦੀ ਹੈ, ਕੋਈ ਵੀ ਘਟਨਾ ਹੁੰਦੀ ਹੈ, ਪਹਿਲਾਂ ਉਸ ਚੀਜ਼ ਨੂੰ ਫੜਿਆ ਜਾਂਦਾ ਵੀ ਅਫਸਾਨਾ ਖਾਨ ਦਾ ਕੀ ਉਹਦੇ ਨਾਲ ਤਾਲੁਕਾਤ ਸੀ, ਕੀ ਸੀ। ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦੀ ਹਾਂ, ਅਫਸਾਨਾ ਖਾਨ ਦਾ ਕੋਈ ਉਹਦੇ ਨਾਲ ਕੋਈ ਮਤਲਬ ਲਿੰਕ ਨਹੀਂ ਹੈਗਾ, ਜਿੱਦਾਂ ਉਹ ਮਤਲਬ ਸੋਸ਼ਲ ਮੀਡੀਆ ਜੋੜ ਰਿਹਾ ਹੈਗਾ। ਉਹ ਤਾਂ ਜਾਣਦੀ ਤੱਕ ਵੀ ਨਹੀਂ ਅਫਸਾਨਾ ਖਾਨ ਉਹਨੂੰ। ਅਫਸਾਨਾ ਖਾਨ ਨੂੰ ਬਹੁਤ ਲੋਕ ਜਾਣਦੇ ਆ, ਸਭ ਕੁਛ ਆ, ਪਰ ਇਹ ਥੋੜ੍ਹਾ ਹੈਗਾ ਵੀ ਅਫਸਾਨਾ ਖਾਨ ਉਹਨੂੰ ਕੋਈ ਪਰਸਨਲੀ ਜਾਣਦੀ ਸੀਗੀ, ਅਫਸਾਨਾ ਹੀ ਖਾਨ ਜਾਣਦੀ ਸੀ ਵੀ ਸ਼ਾਇਦ ਉਹਨੂੰ ਅਫਸਾਨਾ ਖਾਨ ਨਹੀਂ ਵੀ ਉਹ ਫਰਾਰ ਸੀਗੀ, ਵੀ ਅਫਸਾਨਾ ਖਾਨ ਨੇ ਉਹਨੂੰ ਘਰੇ ਲੁਕੋ ਰੱਖਿਆ ਸੀਗਾ। ਇਹ ਚੀਜ਼ ਆਪਾਂ ਨੂੰ ਤਾਂ ਨਹੀਂ ਨਾ ਪਤਾ, ਵੀ ਇਹ ਵੀ ਆਪਾਂ ਨੂੰ ਪਤਾ ਵੀ ਉਹ ਫਰਾਰ ਨਹੀਂ ਸੀਗੀ ਜਾਂ ਕੁਛ ਵੀ ਸੀਗਾ। ਇਸ ਕਰਕੇ ਮੁੱਦਾ ਬਣਾਇਆ ਜਾ ਰਿਹਾ, ਮੇਰੀ ਭੈਣ ਤੇ ਐਲੀਗੇਸ਼ਨ ਲੱਗੇ ਜਾ ਰਹੇ ਆ। ਮੈਂ ਬਾਰ-ਬਾਰ ਇਹ ਚੀਜ਼ ਕਹਿ ਰਹੀ ਹੈਗੀ, ਚਲੋ ਮੇਰੀ ਫਰੈਂਡ ਸੀਗੀ, ਫਰੈਂਡ ਸਰਕਲ ਹੁੰਦਾ ਸਭ ਦਾ ਹੁੰਦਾ, ਮਾੜਾ ਵੀ ਹੁੰਦਾ ਚੰਗਾ ਵੀ ਹੁੰਦਾ, ਪਰ ਸੋਸ਼ਲ ਮੀਡੀਆ ਇਸ ਚੀਜ਼ ਨੂੰ ਬਹੁਤ ਜ਼ਿਆਦਾ ਫੈਲਾ ਰਿਹਾ ਗਾ ਵੀ ਜਦੋਂ ਚੀਜ਼ ਦਾ ਕਿਸੇ ਦਾ ਪਤਾ ਨਾ ਨਾ ਹੋਵੇ, ਪੁਸ਼ਟੀ ਕਰੋ ਉਸ ਚੀਜ਼ ਦੀ, ਠੀਕ ਹੈ। ਅਤੇ ਜਿਹੜਾ ਮੇਰੀ ਸਿਸਟਰ ਦਾ ਨਾਮ ਜੋੜਿਆ ਜਾ ਰਿਹਾ ਹੈਗਾ ਵੀ ਇਹ ਗਲਤ ਆ। ਮੈਂ ਤੁਹਾਨੂੰ ਇਹ ਕਲੀਅਰ ਕਰ ਚੁੱਕੀ ਹਾਂ ਕਿ ਅਫਸਾਨਾ ਖਾਨ ਦਾ ਕੋਈ ਮਤਲਬ ਮਤਲਬ ਹੀ ਨਹੀਂ ਹੈਗਾ ਉਹਦੇ ਨਾਲ ਵੀ ਕਦੇ ਕੋਈ ਗੱਲ ਹੋਈ ਹੋਵੇ। ਕਦੇ ਤੁਸੀਂ ਦੇਖਿਆ ਹੀ ਹੋਣਾ ਕਿੰਨਿਆਂ ਲੋਕਾਂ ਨਾਲ ਉਹਦਾ, ਜਦੋਂ ਇਹ ਮਸਲਾ ਇਹਦਾ ਖੁੱਲ੍ਹਿਆ, ਸਾਹਮਣੇ ਆਇਆ ਸਾਰਾ ਅਮਨਦੀਪ ਕੌਰ ਦਾ, ਠੀਕ ਆ, ਉਹਦੇ ਵਿੱਚ sidhu moose wala ਨਾਲ ਵੀ ਉਹਦੀਆਂ ਫੋਟੋਆਂ ਹੋਈਆਂ, ਜਸਵਿੰਦਰ ਬਰਾੜ ਨਾਲ ਵੀ ਵੀਡੀਓ ਹੋਈਆਂ, ਠੀਕ ਆ, ਨੀਰੂ ਬਾਜਵਾ ਨਾਲ ਵੀ ਹੋਈਆਂ। ਚਲੋ ਮੇਰੀ ਫਰੈਂਡ ਸੀ, ਮੇਰੇ ਨਾਲ ਵੀ Instagram 'ਤੇ ਉਹਦੀਆਂ ਇੱਕ ਦੋ ਪੋਸਟਾਂ ਸੀਗੀਆਂ, ਠੀਕ ਆ। ਜੇ ਅਗਲੇ ਦੀ ਕਿਸੇ ਦੀ ਕੋਈ ਇਹਦਾ ਮਤਲਬ ਇਹ ਨਹੀਂ ਜੇ ਕੋਈ ਸਿੰਗਰ ਨਾਲ ਫੋਟੋ ਵੀ ਕਰਾ ਲੂਗਾ, ਮੈਂ ਨਹੀਂ ਕਹਿੰਦੀ ਵੀ ਕੋਈ ਗਲਤ ਹੋਊਗਾ, ਕੋਈ ਰਿਲੇਸ਼ਨ ਕੋਈ ਇੱਦਾਂ ਦੇ ਮਸਲੇ 'ਚ ਹੀ ਹੋਊਗਾ, ਠੀਕ ਆ। ਅਫਸਾਨਾ ਖਾਨ ਦੀ ਤਾਂ ਕਦੇ ਫੋਟੋ ਜਾਂ ਵੀਡੀਓ ਜਾਂ ਕਦੇ ਕੋਈ ਗੱਲਬਾਤ ਤਾਂ ਹੈ ਹੀ ਨਹੀਂ ਗੀ।
ਇਹ ਮੁੱਦਾ ਬਿਨਾਂ ਮਤਲਬ ਤੋਂ ਹੀ ਬਣਾਇਆ ਜਾ ਰਿਹਾ ਹੈਗਾ। ਇਸ ਕਰਕੇ ਮੈਂ ਚੈਨਲ ਵਾਲੇ ਜਿਨ੍ਹਾਂ ਨੇ ਵੀ ਇਹ ਖਬਰਾਂ ਫੈਲਾ ਰਹੇ ਆ, ਮੈਂ ਉਹਨਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਇਹ ਫਾਲਤੂ ਦੀਆਂ ਗੱਲਾਂ ਤੁਸੀਂ ਖਬਰਾਂ ਨਾ ਫੈਲਾਓ। ਉਹਦਾ ਤਾਂ ਮਸਲਾ, ਉਹਦਾ ਨਾਮ ਐਡਾ ਵੱਡਾ ਹੈਗਾ, ਤੁਸੀਂ ਇੱਦਾਂ ਕਿਸੇ ਕੋਲ ਅਥਾਰਟੀ ਹੈ ਨਹੀਂ ਕਿ ਵੀ ਆਪਾਂ ਬਿਨਾਂ ਜਾਂਚ ਤੋਂ, ਬਿਨਾਂ ਗੱਲਬਾਤ ਤੋਂ ਆਪਾਂ ਉਹਦਾ ਨਾਂ ਜੋੜਿਆ ਜਾਵੇ। ਜਦੋਂ ਕੋਈ ਗੱਲ ਹੁੰਦੀ ਹੈ, ਬੰਦੇ ਦਾ ਨਾਂ ਉਦੋਂ ਜੁੜਦਾ, ਠੀਕ ਆ। ਉਹ ਮੇਰੀ ਸਹੇਲੀ ਸੀ, ਚਲੋ ਮੇਰਾ ਨਾਂ ਜੁੜਿਆ। ਹੁਣ ਜੇ ਇਹਦਾ ਮਤਲਬ ਇਹ ਵੀ ਨਹੀਂ ਵੀ ਮੈਂ ਅਫਸਾਨਾ ਖਾਨ ਦੀ ਸਿਸਟਰ ਹਾਂ ਤੇ ਵੀ ਪਤਾ ਨਹੀਂ ਅਫਸਾਨਾ ਖਾਨ ਦਾ ਹੀ ਕੋਈ ਹੱਥ ਹੋਊਗਾ। ਸਾਡੇ ਪਿੰਡ 'ਚ ਵੀ ਪਤਾ, ਮੈਂ ਇਕੱਲੀ ਪਿੰਡ ਰਹਿੰਦੀ ਆ, ਮੈਂ ਆਉਂਦੀ ਜਾਂਦੀ ਆ। ਅਫਸਾਨਾ ਤਾਂ ਵਿਆਹੀ ਵਰੀ ਆਪਦਾ ਚੰਡੀਗੜ੍ਹ ਰਹਿੰਦੀ ਆ, ਗਾਉਂਦੀ ਵਜਾਉਂਦੀ ਆ, ਸਭ ਨੂੰ ਪਤਾ ਹੈਗਾ ਇਸ ਚੀਜ਼ ਦਾ ਵੀ ਅਸੀਂ ਕਿਹੜੀ ਚੀਜ਼ ਦੀ ਖੱਟੀ ਖਾ ਰਹੇ ਆ। ਸਾਡਾ ਪਰਿਵਾਰ ਬਾਰੇ ਸਭ ਨੂੰ ਪਤਾ, ਨੌਲੇਜ ਆ, ਠੀਕ ਆ। ਮੇਰੇ ਬਾਰੇ ਵੀ ਪਤਾ ਹੈਗਾ, ਮੇਰੇ ਪਰਿਵਾਰ ਬਾਰੇ ਪਤਾ, ਸਾਰੇ ਬਾਰੇ, ਠੀਕ ਆ। ਪਰ ਗੱਲ ਮੈਂ ਇਹ ਕਰਨਾ ਚਾਹੁੰਦੀ ਆ ਸੋਸ਼ਲ ਮੀਡੀਆ ਅੱਗੇ, ਮੇਰਾ ਮੇਨ ਮਕਸਦ ਇਹੀ ਆ ਕਿ ਜਿਹੜਾ ਆ ਅਫਵਾਹਾਂ ਉਡਾਈਆਂ ਜਾ ਰਹੀਆਂ ਅਫਸਾਨਾ ਖਾਨ ਨੂੰ ਲੈ ਕੇ, ਇਹ ਗਲਤ ਆ। ਇਹ ਚੀਜ਼ਾਂ ਨਾ ਤੁਸੀਂ ਬੋਲਣ ਦਾ ਤੁਹਾਨੂੰ ਉਹ ਨਹੀਂ ਹੈਗਾ, ਅਥਾਰਟੀ ਹੈ ਨਹੀਂ ਕਿਸੇ ਕੋਲੇ ਵੀ ਚੈਨਲ ਵਾਲਿਆਂ ਵੀ ਜੋ ਦਿਲ ਕੀਤਾ ਤੁਸੀਂ ਬੋਲੀ ਜਾਓ। ਉਹ ਇੱਕ ਸਿੰਗਰ ਆ, ਪੀਕ ਤੇ ਸਿੰਗਰ ਆ, ਇਹਦਾ ਮਤਲਬ ਇਹ ਵੀ ਨਹੀਂ ਕੋਈ ਵੀ ਮਸਲਾ ਹੋ ਗਿਆ ਚੱਕ ਕੇ ਉਹਦਾ ਨਾਮ ਜੋੜਿਆ ਜਾਂਦਾ। ਚਾਹੇ ਕਿਸੇ ਸਿੰਗਰ ਨਾਲ ਆਪਣੀ ਕੋਈ ਫੋਟੋ ਆ, ਚਾਹੇ ਕੋਈ ਵੀਡੀਓ ਆ, ਕੋਈ ਇਹ ਚੀਜ਼ ਨਹੀਂ ਹੁੰਦੀ। ਇਸ ਕਰਕੇ ਮੈਂ ਕਹਿੰਦੀ ਆ ਵੀ ਅਫਸਾਨਾ ਖਾਨ ਦਾ ਕੋਈ ਮਤਲਬ ਹੀ ਨਹੀਂ ਹੈਗਾ। ਜੋ ਗੱਲ ਆ ਵੀ ਮੇਰੀ ਫਰੈਂਡ ਸੀ, ਮੇਰੇ ਨਾਲ ਗੱਲ ਕਰੋ ਜੋ ਕਰਨੀ ਹੈ।
ਕਿ ਜੋ ਇਹ ਮਸਲਾ ਹੋਇਆ, ਕਿ ਤੁਹਾਨੂੰ ਪਹਿਲਾਂ ਤੋਂ ਇਹ ਪਤਾ ਸੀਗਾ ਕਿ ਵਿਜੀਲੈਂਸ ਵੱਲੋਂ ਜਾਂ ਇਹਨਾਂ ਜੋ ਜਾਇਦਾਦ ਬਣੀ ਹੈ, ਜੋ ਪ੍ਰਾਪਰਟੀ ਦੇ ਰਿਲੇਟਡ ਵਿਜੀਲੈਂਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਇਹਦੇ ਬਾਰੇ ਕੋਈ ਗੱਲਬਾਤ ਕੀਤੀ ਸੀ ਉਹਨਾਂ?
ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ, ਮੈਨੂੰ ਕੁਛ ਨਹੀਂ। ਮੈਨੂੰ ਇੰਨਾ ਪਤਾ ਸੀ ਵੀ ਇਹਦੀ ਜ਼ਮਾਨਤ ਹੋ ਗਈ, ਇਹ ਚੀਜ਼ ਹੀ ਮੈਨੂੰ ਪਤਾ ਸੀਗੀ। ਮੈਨੂੰ ਇਹ ਨਹੀਂ ਪਤਾ ਸੀ ਵੀ ਪਿੱਛੇ ਕੀ ਇਹਦਾ ਮਤਲਬ ਚੱਲ ਰਿਹਾ, ਕੀ ਸਿਸਟਮ ਦਾ ਚੱਲ ਰਿਹਾ। ਮੈਨੂੰ ਜਦ ਆਪਾਂ ਨੂੰ ਜੇ ਇੰਨਾ ਪਤਾ ਹੁੰਦਾ ਤਾਂ ਫਿਰ ਇਹ ਇਹਨਾਂ ਚੀਜ਼ਾਂ ਦਾ ਥੋੜ੍ਹਾ ਪਰਹੇਜ਼ ਜ਼ਰੂਰੀ ਰੱਖਣਾ ਚਾਹੀਦਾ ਸੀ ਮੈਨੂੰ, ਹੈ ਨਾ। ਮੈਨੂੰ ਇਸ ਚੀਜ਼ ਹੋ ਗਿਆ ਵੀ ਚਲੋ ਜ਼ਮਾਨਤ ਹੋ ਗਈ, ਅਕਸਰ ਫਰੈਂਡ ਸਰਕਲ ਆ, ਚਲੋ ਮੇਰੇ ਕੋਲੇ ਆ ਗਈ।